ਆ ਰਹੇ ਹਾਂ ਤੁਹਾਡੇ ਘਰੇ, ਪੂਰੇ ਵਧੀਆ ਤਰੀਕੇ ਨਾਲ ਤੁਹਾਨੂੰ ਡਾਈਟ ਸਮਝਾਵਾਂਗੇ, ਫਿਟਨੈਸ ਦੇ ਮੰਤਰ ਸਿਖਾਵਾਂਗੇ, ਕੱਲੀ ਕੱਲੀ ਐਕਸਰਸਾਈਜ਼ ਕਿਵੇਂ ਲਾਉਣੀ ਆ ਉਹਦੇ ਗੁਣ ਦੱਸਾਂਗੇ। ਹਾਂਜੀ, ਤੁਹਾਡੇ ਨਾਲ ਰਹਾਂਗੇ ਚੌਵੀ ਘੰਟੇ। ਯਾਦ ਹੋਊਗਾ ਤੁਹਾਨੂੰ, ਆਪਾਂ ਇੱਕ ਐਪ ਲਾਂਚ ਕਰੀ ਸੀਗੀ ਆਟੋਮੈਟਿਕ ਫਾਸਟਿੰਗ ਪਲੈਨਰ, ਜਿਹੜੀ ਕਿ ਤੁਸੀਂ ਡਾਊਨਲੋਡ ਕਰ ਕਰਕੇ ਕਿਹੜਾ ਨੰਬਰ ਇੱਕ ਤੇ ਵੀ ਲਿਆਤੀ ਸੀ। ਹੁਣ ਵੀ ਬਹੁਤ ਸਾਰੇ ਕਲਾਇੰਟ ਇਹ ਐਪ ਯੂਜ਼ ਕਰ ਰਹੇ ਨੇ। ਜਿਹੜੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਤੁਹਾਡਾ Fitness Trainer ਤੁਹਾਡੀ ਜੇਬ 'ਚ ਹੋਵੇਗਾ, ਇਹਦੇ ਵਿੱਚ ਆਪਾਂ ਨਵੀਆਂ ਵਰਕਆਊਟ ਵੀਡੀਓ ਅਪਡੇਟ ਕਰਤੀਆਂ, ਸਾਰਾ ਐਪ ਅਪਡੇਟ ਕੀਤਾ, ਥੀਮ ਚੇਂਜ ਕਰਤੇ। ਸੋ ਇਹਦੇ ਵਿੱਚ ਹੈਗਾ ਕੀ ਆ, ਚਾਹੇ ਤੁਹਾਡੀ ਹੈਲਥ ਹੋਵੇ, ਚਾਹੇ ਤੁਸੀਂ ਮਸਲ ਗੇਨ ਕਰਨੇ ਨੇ, ਚਾਹੇ ਤੁਸੀਂ ਫੈਟ ਲਾਸ ਕਰਨੀ ਆ, ਇੱਕ ਬੰਦੇ ਕੋਲ ਸਾਰਾ ਹੀ ਐਕਸੈਸ ਇਕੱਠਾ ਹੋ ਜਾਂਦਾ। ਕਦੇ ਵੀ ਕੋਈ ਵੀ ਪਲਾਨ, ਸਾਰੇ ਤਰ੍ਹਾਂ ਦੀਆਂ ਡਾਈਟਾਂ। ਇਹ ਨਹੀਂ ਹੈਗਾ ਕਿ ਜੇ ਪਿਓਰ ਵੈਜ ਆ ਤਾਂ ਤੁਸੀਂ ਨਾਨ ਵੈਜ ਨਹੀਂ ਕਰ ਸਕਦੇ, ਮਤਲਬ ਪਿਓਰ ਵੈਜ, ਐਗੀਟੇਰੀਅਨ, ਸਾਰੇ ਤਰ੍ਹਾਂ ਦੇ ਪਲਾਨ, ਸਾਰੇ ਤਰ੍ਹਾਂ ਦੀਆਂ ਡਾਈਟਾਂ ਇਹਦੇ ਵਿੱਚ ਹੈਗੀਆਂ ਨੇ। ਕਿਉਂਕਿ ਜਿਹੜੇ ਤਾਂ ਬੰਦੇ ਆਪਣੇ ਕੋਲ ਇੱਥੇ ਲੋਕਲੀ ਨੇ, ਉਹਨਾਂ ਨੂੰ ਤਾਂ ਆਪਾਂ ਲੋਕਲੀ ਫਿੱਟ ਕਰ ਸਕਦੇ ਹਾਂ, ਪਰ ਬਹੁਤ ਬੰਦੇ ਦੂਰ ਬੈਠੇ ਨੇ, ਜਿਹੜੇ ਕਿ ਟੌਪ ਲੈਵਲ ਦੀ ਇਨਫੋਰਮੇਸ਼ਨ ਇਹ ਐਪ ਦੇ ਵਿੱਚ ਹੈਗੀ ਆ। ਇਹਦੇ ਵਿੱਚ ਡਿਟੇਲ ਦੇ ਵਿੱਚ ਟਿਪਸ ਵੀ ਦਿੱਤੇ ਹੋਏ ਨੇ, ਉਹ ਸੀਕ੍ਰੇਟ ਟਿਪਸ ਕਿ ਕਿਵੇਂ ਤੁਸੀਂ ਪਲੈਨਰ ਚਲਾਉਣਾ, ਕਿ ਕਿਹੜੀਆਂ ਉਹ ਬਰੀਕੀ ਵਾਲੀਆਂ ਗੱਲਾਂ ਨੇ, ਚਾਹੇ ਉਹ ਡਾਈਟ ਪਲਾਨ ਦੇ ਵਿੱਚ, ਚਾਹੇ ਉਹ ਵਰਕਆਊਟ ਪਲਾਨ ਦੇ ਵਿੱਚ, ਵੀ ਜੇ ਤੁਸੀਂ ਆਪਣੀ ਲਾਈਫ 'ਚ ਅਪਲਾਈ ਕਰ ਲਈਆਂ ਤਾਂ ਤੁਹਾਡੀ ਬਾਡੀ ਉਸੇ ਦਿਨ ਤੋਂ ਚੇਂਜ ਹੋਣ ਲੱਗ ਜੂਗੀ। ਕਾਫੀ ਅਫੋਰਡੇਬਲ ਪਲਾਨ ਰੱਖੇ ਹੋਏ ਨੇ ਇਹਦੇ ਵਿੱਚ ਆਪਾਂ, ਲੰਬਾ ਵੀ ਬੰਦੇ ਚੱਲ ਸਕਦੇ ਨੇ। ਬਾਕੀ ਤੁਹਾਡੀ ਸਾਰੀ ਜਿਹੜੀ ਜਰਨੀ ਆ, ਉਹਦੀ ਜਿਹੜੀ ਟਰੈਕਿੰਗ ਆ, ਉਹ ਚਾਹੇ ਤੁਹਾਡੀਆਂ ਫੋਟੋਆਂ ਤੋਂ ਲੈ ਕੇ ਤੁਹਾਡਾ weight gain, weight loss graph ਤੋਂ ਲੈ ਕੇ ਸਾਰੀ ਟਰੈਕਿੰਗ ਹੁੰਦੀ ਆ। ਮਤਲਬ ਅੱਜ ਕੱਲ੍ਹ ਤੁਹਾਡੇ ਘਰੇ ਡਿਲੀਵਰੀ ਕਰਤੀ ਆਪਾਂ, ਜਿਵੇਂ ਕਹਿ ਨਹੀਂ ਦਿੰਦੇ ਯਾਰ, ਅੱਜ ਕੱਲ੍ਹ ਬੰਦੇ ਸੋਚਦੇ ਨੇ ਕਿ ਯਾਰ ਘਰੇ ਹੀ ਸਮਾਨ ਆ ਜਾਵੇ, ਕਿਤੇ ਜਾਣਾ ਨਾ ਪਵੇ। ਸੋ ਇਸ ਕਰਕੇ ਹਰ ਇੱਕ ਬੰਦਾ ਜੇ ਐਪ ਨੂੰ ਸਮਾਰਟਲੀ ਤਰੀਕੇ ਨਾਲ ਚਲਾਉਂਦਾ ਤਾਂ ਉਹ ਆਪਣਾ Fitness Trainer ਤੇ ਡਾਈਟੀਸ਼ਨ ਤੇ ਆਪਣੀ ਮੋਟੀਵੇਸ਼ਨ ਚੌਵੀ ਘੰਟੇ ਆਪਣੇ ਨਾਲ ਰੱਖ ਸਕਦਾ। ਸੋ ਜੇ ਤੁਸੀਂ ਸਟਰਗਲ ਕਰਦੇ ਹੋ ਕਿਸੇ ਵੀ ਤਰ੍ਹਾਂ ਦਾ ਗੋਲ ਅਚੀਵ ਕਰਨ ਲਈ, ਸੋ ਜਰੂਰ ਚੈੱਕ ਆਊਟ ਕਰਿਓ ਐਪ ਸਟੋਰ ਤੋਂ, ਜਾਂ ਕੋਈ ਵੀ ਤੁਸੀਂ ਐਂਡਰੋਇਡ ਫੋਨ ਆ ਉਹਦੇ ਚੋਂ Harry Mander fitness app download ਕਰੋ ਤੇ ਆਟੋਮੈਟਿਕ ਫਾਸਟਿੰਗ ਪਲੈਨਰ ਦੇ ਵਿੱਚ ਆਪਣਾ ਪਲਾਨ ਸਟਾਰਟ ਕਰੋ, ਫੋਲੋ ਕਰੋ ਇਹਨੂੰ ਤੇ ਨਾਲ ਇਹਦੇ ਮਿਹਨਤ ਕਰੋ, ਤਾਂ ਰਿਜ਼ਲਟ ਵੀ ਤੁਹਾਡੀ ਜੇਬ 'ਚ ਹੀ ਹੋਣਗੇ।